ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਧੰਨਵਾਦ ਕਰਦੇ ਆ ਡਾਇਰੈਕਟਰ ਬਿਜਲੀ ਬੋਰਡ ਸਰਦਾਰ ਜਸਬੀਰ ਸਿੰਘ ਜੀ ਸੌਰ ਸਿੰਘ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਕੱਲ ਵੀ ਉਹਨਾਂ ਨੇ ਜੋ ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਆਫਤ ਆਈ ਹੋਈ ਹੈ ਹੜ੍ਹਾਂ ਦੀ ਉਹਦੇ ਸਬੰਧ ਦੇ ਵਿੱਚ ਪਿੰਡ ਝੁਗੀਆਂ ਨੱਥਾ ਸਿੰਘ ਝੁਗੀਆਂ ਨੂਰ ਮੁਹੰਮਦ ਮੁਠਿਆਂ ਵਾਲਾ ਉਹਨਾਂ ਨੇ ਕੱਲ ਆਪ ਉਹਨਾਂ ਘਰਾਂ ਦਾ ਇਹ ਵਿੱਚ ਜਾ ਕੇ ਆਪ ਸਾਰਾ ਕੌੜਾ ਕੀਤਾ ਤੇ ਉਹਨਾਂ ਦਾ ਦੁੱਖ ਸੁੱਖ ਹਰੇਕ ਪਰਿਵਾਰ ਦਾ ਸੁਣਿਆ ਜਿਨ੍ਹਾਂ ਦੇ ਘਰ ਡੁੱਬ ਚੁੱਕੇ ਆ ਜ਼ਮੀਨਾਂ ਦੇ ਵਿੱਚ ਫਸਲਾਂ ਨੁਕਸਾਨੀਆਂ ਚੁਕੀਆਂ ਵਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਉਹਨਾਂ ਨੂੰ ਕੱਲ ਉਤਰਪੈਲਾ ਮੁਹੱਈਆ ਕਰਾਈਆਂ ਗਈਆਂ ਕਿਉਂਕਿ ਕਾਫੀ ਪਰਿਵਾਰ ਹੈ ਜਿਹੜੇ ਛੱਤਾਂ ਦੇ ਉੱਪਰ ਸਮਾਨ ਰੱਖ ਚੁੱਕੇ ਉਤੋਂ ਬਾਰਿਸ਼ ਹੋ ਰਹੀ ਸੀ ਅਸੀਂ ਉਹਨਾਂ ਦੇ ਧੰਨਵਾਦ ਕਰਦੇ ਆਂ ਵੀ ਉਹਨਾਂ ਨੇ ਘਰ ਘਰ ਜਾ ਕੇ ਜਿਹੜਾ ਦੁੱਖ ਸੁਣਿਆ ਵਾ ਤੇ ਹਰੇਕ ਪਰਿਵਾਰ ਦੇ ਨਾਲ ਖੜੇ ਆ ਇਹ ਬਹੁਤ ਵੱਡੀ ਉਹਨਾਂ ਦਾ ਇੱਕ ਗੋਨਾ ਵੀ ਜਿਹੜਾ ਦੁੱਖ ਦੀ ਘੜੀ ਚ ਉਹਨਾਂ ਪਰਿਵਾਰਾਂ ਨਾਲ ਖੜੇ ਤੇ ਅੱਜ ਉਹਨਾਂ ਨੇ ਚੋਕਰ ਲੈ ਕੇ ਆਏ ਤੇ ਤਿੰਨਾਂ ਪਿੰਡਾਂ ਨੂੰ ਕਰੀਬ ਝੁਗੀਆਂ ਨਥਾ ਸਿੰਘ ਝੁਗੀਆਂ ਨੂਰਮੁਹੰਮਦ ਤੇ ਕੋਹ ਮੁੱਠਿਆਂ ਵਾਲੇ ਦੇ ਭੈਣ ਭਰਾਵਾਂ ਨੂੰ ਉਹ ਪਸ਼ੂਆਂ ਲਈ ਚੋਕਰ ਮੁਹਈਆ ਕਰਵਾਇਆ ਇਸ ਗੱਲ ਲਈ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ ਤੇ ਨਾਲ ਹੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜਿਹੜਾ ਬੰਦ ਦੇ ਉੱਪਰ ਡੀਜ਼ਲ ਦੀ ਸੇਵਾ ਵਾ ਉਹ 50000 ਰੁਪਏ ਦਾ ਡੀਜ਼ਲ ਮੁਹਈਆ ਕਰਵਾਉਣਗੇ ਤੇ ਤਾਂ ਜੋ ਬੰਨ ਨੂੰ ਮਜ਼ਬੂਤ ਕੀਤਾ ਜਾ ਸਕੇ ਇਸ ਬੰਨ ਦੇ ਨਾਲ 25 ਤੋਂ 30 ਪਿੰਡ ਜਿਹੜੇ ਆ ਇਹ ਗਾਂ ਹੜ ਤੋਂ ਬਚ ਸਕਣਗੇ ਔਰ ਕਿਸਾਨ ਆਪਣੀਆਂ ਜ਼ਮੀਨਾਂ ਸੁੱਕੀ ਸੰਧੀ ਵਢਣਗੇ ਇਸ ਗੱਲ ਹੀ ਵੀ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀਆਂ ਤੇ ਨਾਲ ਹੀ ਜਿਹੜੀ ਉਹਨਾਂ ਦੀ ਸਮੁੱਚੀ ਟੀਮ ਹੋਰ ਪੰਵੰਤੇ ਸੱਜਣ ਪਹੁੰਚੇ ਆ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ ਕੀ ਨਾਂ ਆਪਣਾ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਵੀਰ ਜੀ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਅਹੀਂ ਆਪਣੇ ਜਸਵੀਰ ਸਿੰਘ ਡਾਕਟਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਜਿਸ ਤਰ੍ਹਾਂ ਕੀ ਕੱਲ ਵੇਖਿਆ ਜਾਵੇ ਕਿ ਇਹ ਆਪਣੇ ਇਹਨਾਂ ਨੇ ਦੌਰਾ ਕੀਤਾ ਏ ਜਿਹੜੇ ਘਰ ਅਸੀਂ ਆਪ ਕੱਲ ਚੱਲ ਕੇ ਗਏ ਆ ਜਿਹੜੇ ਘਰ ਡੁੱਬੇ ਆ ਉਹਨਾਂ ਨੂੰ ਇਹਨਾਂ ਨੇ ਤਰਪੈਲਾਂ ਉਹਈਆਂ ਕਰਾਈਆਂ ਅਹੀਂ ਆਪ ਤਰਪੈਲਾਂ ਕੱਲ ਦੇਖ ਕੇ ਆਏ ਆ ਹਰੇ-ਚਾਰੇ ਦਾ ਇਹਨਾਂ ਨੇ ਪ੍ਰਬੰਧ ਪੂਰਾ ਕਰਾਇਆ ਏ ਤੇ ਆਪਣਾ ਚੌਕਰ ਚੌਕਰ ਵੀ ਇਹਨਾਂ ਨੇ ਕੱਲ ਅੱਜ ਗੱਡੀ ਲਵਾਈ ਆ ਸਾਰੇ ਅਸੀਂ ਘੁੰਮ ਕੇ ਆਏ ਆ ਇਹ ਤੋਂ ਇਹ ਆਪਣਾ ਪੰਘਾਲੇ ਪਿੰਡ ਤੋਂ ਲੈ ਕੇ ਜੋ ਗਿਆ ਨੂਰਮੁਹੰਮਦ ਨਥਾ ਸਿੰਘ ਆਪਣਾ ਮੁਠਿਆਲਾ ਸਾਰੇ ਪਿੰਡ ਜਿੰਨੇ ਵੀ ਆਪਣੇ ਹਾਰ ਦੇ ਵਿੱਚ ਆਉਂਦੇ ਆ ਇਧਰ ਆਪਣੇ ਦਰਿਆ ਦੇ ਏਰੀਏ ਜਿਨ੍ਹਾਂ ਨੇ ਸਾਰਿਆਂ ਦਾ ਦੌਰਾ ਕੀਤਾ ਤੇ ਆਪਣੇ ਨਾਲ ਬਹੁਤ ਸੰਯੋਗ ਕੀਤਾ ਉਹਨਾਂ ਨੇ ਆਪਾਂ ਨੂੰ ਇਹਨਾਂ ਨੇ ਆਪਣੇ ਬੰਦ ਦੇ ਲਈ ਆਪਾਂ ਨੂੰ ਚੈੱਕ ਵੀ ਦਿੱਤਾ 50000 ਦਾ ਇਹਨਾਂ ਨੇ ਕਿਹਾ ਵੀ ਆ ਤੇ ਆਪਾਂ ਨੂੰ ਸਾਥ ਦਿੱਤਾ ਉਹਨਾਂ ਨੇ ਅਸੀਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੀ ਖਾਲਸਾ ਵਾਹਿਗੁਰੂ ਜੀ ਫਤਹਿ